ਦੁਨੀਆ ਪੈਸੇ ਦੀ, ਇੱਥੇ ਮਤਲਬ ਖੋਰ ਜਵਾਨਾ। ਉਹ ਸੱਚ ਦੱਬ ਲਿਆ ਠੱਗੀਆਂ ਨੇ, ਨਾਲੇ ਝੂਠ ਹੋਇਆ ਪ੍ਰਧਾਨਾ। ਉਹ ਬੇਮੁਖੇ ਬਹੁਤੇ ਨੇ, ਗਿਣਤੀ ਸੱਚਿਆਂ ਦੀ ਐ ਥੋੜੀ। ਉਹ ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਤੂੰ ਤੇ ਮਾਣ ਬਖਸ਼ਦਾ ਏ, ਅਸੀਂ ਮੰਗਤੇ ਸਦਾ ਨਿਮਾਣੇ। ਤੇਰੀ ਕਿਰਪਾ ਹੋ ਜਾਵੇ, ਉੱਗਣ ਲਾ ਦੇ ਭੁੱਜੇ ਦਾਣੇ। ਉਹਦਾ ਬੇੜਾ ਤਰ ਜਾਂਦਾ, ਜਿਹਨੇ ਨਾਮ ਪ੍ਰੀਤੀ ਜੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਤੂੰ ਤੇ ਸਭ ਦਾ ਮਾਲਕ ਏ, ਤੇਰਾ ਨੀ ਕਿਸੇ ਦੇ ਨਾਲ ਸ਼ਰੀਕਾ। ਉਹਨੂੰ ਸਭ ਕੁਝ ਮਿਲ ਜਾਂਦਾ, ਹੁੰਦੀਆਂ ਸਾਫ਼ ਜਿਨ੍ਹਾਂ ਦੀਆਂ ਨੀਤਾਂ। ਉਹ ਕਰ ਸ਼ੁਕਰਾਨਾ ਖਾ ਲਈਏ, ਜਿਹੜੀ ਮਿਲ ਗਈ ਥੋੜੀ ਥੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਹੋ ਬਣੀ ਕੰਜਰੀ ਬੁੱਲੇ ਨੇ, ਕਹਿੰਦੇ ਨੱਚ ਕੇ ਯਾਰ ਮਨਾਇਆ। ਹੋ ਮਨ ਸਰਦਾ ਧੰਨੇ ਦੀ, ਉਹਨੇ ਪੱਥਰਾਂ ਚੋਂ ਰੱਬ ਪਾਇਆ। ਪਾ ਕੇ ਡੋਰਾ ਪ੍ਰੇਮ ਦੀਆਂ, ਯਾਰੀ ਆਖਿਰ ਤੱਕ ਨਹੀਂ ਤੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਤੂੰ ਤੇ ਮਾਣ ਬਖਸ਼ਦਾ ਏ, ਅਸੀਂ ਮੰਗਤੇ ਸਦਾ ਨਿਮਾਣੇ। ਤੇਰੀ ਕਿਰਪਾ ਹੋ ਜਾਵੇ, ਉੱਗਣ ਲਾ ਦੇ ਭੁੱਜੇ ਦਾਣੇ। ਉਹਦਾ ਬੇੜਾ ਤਰ ਜਾਂਦਾ, ਜਿਹਨੇ ਨਾਮ ਪ੍ਰੀਤੀ ਜੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਬੋਲੋ ਸਾਰੇ ਤਾੜੀਆਂ ਲਾ ਕੇ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਜੈ ਸਾਈਆਂ ਦੀ। ਜਿਹੜੇ ਸਾਡੇ ਬਾਹਰੋਂ ਕਲਾਕਾਰ ਆਏ ਨੇ, ਉਹਨਾਂ ਦਾ ਬਹੁਤ ਧੰਨਵਾਦ। ਸਾਡੇ ਉਸਤਾਦ ਜੀ ਮੈਨੂੰ ਲੱਗਦਾ ਚੋਮੋ ਤੋਂ ਨੇ, ਅਸੀਂ ਜਾਣ ਲਿਆ, ਪਛਾਣ ਲਿਆ ਇਹਨਾਂ ਨੂੰ, ਬਹੁਤ ਪੁਰਾਣੇ ਨੇ। ਰੱਬ ਇਹਨਾਂ ਦੀ ਜੋੜੀ ਨੂੰ ਚੜ੍ਹਦੀ ਕਲਾ ਰੱਖੇ। ਅਗਲੇ ਸਾਲ ਆਪਾਂ ਥੋੜੀ ਜੀ ਬਾਬਾ ਜੀ ਦੀ ਜਿਹੜੀ ਜਗ੍ਹਾ ਚੌੜੀ।